ਦੁਖੀ ਨਾ ਕਰੋ ਮੈਨੂੰ, ਬੰਦ ਕਰੋ ਯਾਰ ਇਹਨੂੰ,
ਕਿਵੇਂ ਦੀ ਆਈ ਹੈ? ਮੂਡ ਖਰਾਬ ਹੋ ਗਿਆ।
ਬੰਦ ਕਰ ਦਿਓ ਇਹਨੂੰ ਬਸ। ਪਰ ਹਜੇ ਵੀ ਸਾਡਾ ਮਾਈਂਡ ਹੈ ਨਾ ਜਿਹੜਾ, ਉਹ ਹਜੇ ਵੀ ਸੈੱਟ ਨਹੀਂ ਹੈਗਾ ਕਿ ਆਪਾਂ ਐਗਜ਼ੈਕਟ ਜੋਬ ਹੀ ਕਰਨੀ ਆ। ਤੁਹਾਨੂੰ ਪਤਾ ਇੱਕ ਜਗ੍ਹਾ ਤੋਂ ਸਮਾਨ ਚੱਕਣਾ, ਦੂਜੇ ਜਗ੍ਹਾ ਤੇ ਸਮਾਨ ਰੱਖਣਾ ਬਹੁਤ ਔਖਾ ਆ ਇਹ।
ਪਰ YouTube ਹੈ, ਇੱਥੇ ਮਿਹਨਤ ਵੀ ਇੰਨੀ ਲੱਗੀ, ਇਹਨੂੰ ਛੱਡ ਵੀ ਨਹੀਂ ਸਕਦੇ। ਨਾ ਪਹਿਲੇ ਸੌ ਵਲੋਗ ਤੋਂ ਜ਼ਿਆਦਾ ਹੀ, ਇੱਕ ਸੌ ਦਸ ਵਲੋਗ ਹੀ ਹੋ ਗਏ ਹੁਣ।
ਹਾਂ ਹਾਂ
ਉਹ ਸਾਰੇ ਜਿੱਥੇ ਜਿੱਥੇ ਘੁੰਮੇ ਆ, ਸਾਰੀਆਂ ਅਲੱਗ-ਅਲੱਗ ਥਾਵਾਂ, ਅਲੱਗ-ਅਲੱਗ ਚੀਜ਼ਾਂ, ਸਾਨੂੰ ਵੀ ਮਜ਼ਾ ਆਉਂਦਾ ਵਲੋਗਿੰਗ ਕਰਨ ਦੇ ਵਿੱਚ। ਫਿਲਹਾਲ ਦੀ ਘੜੀ ਆਪਾਂ ਆਪਣੇ ਟਰੈਕ 'ਤੇ ਵਾਪਸ ਆਉਂਦੇ ਹਾਂ। ਆਹਾ ਹਾ ਹਾ ਹਾ
ਕੀ ਕਰੀਏ ਯਾਰ, ਆਪਾਂ ਤਾਂ ਖੁਦ ਨਹੀਂ ਸੀ ਇਹ ਕਰਨ- ਖੁਦ ਨਹੀਂ ਸੀ ਚਾਹੁੰਦੇ ਕੁਛ ਕਰਨਾ, ਸੱਚ ਦੱਸਾਂ ਮੈਂ।
ਹਾਂ,
ਸਾਨੂੰ ਮਜਬੂਰ ਕੀਤਾ ਗਿਆ ਤੁਸੀਂ ਹੀ। ਆਪਾਂ ਬੜਾ ਸੋਹਣਾ ਆਪਣੀਆਂ, ਤੁਹਾਨੂੰ ਪਤਾ, ਜੋਬਾਂ ਛੱਡੀਆਂ ਸੀ। ਜੋਬ ਛੱਡਣੀ ਸੌਖੀ ਹੁੰਦੀ ਹੈ? ਜਿਹਦੇ ਕੋਲ ਸੱਠ ਸੱਤਰ ਹਜ਼ਾਰ ਡਿੱਗ ਰਿਹਾ ਨਾ, ਉਹ ਜੋਬ ਨਹੀਂ ਛੱਡ ਸਕਦਾ। ਪਰ ਆਪਾਂ ਦੋਵਾਂ ਨੇ ਇਹ ਚੀਜ਼ਾਂ ਛੱਡੀਆਂ। ਮੈਨੂੰ ਪਤਾ ਵੀਰੇ ਤੁਸੀਂ ਬਹੁਤ ਪਿਆਰ ਨਾਲ ਇਹ ਗੱਲ ਬੋਲੀ ਸੀ, ਮੈਂ ਗੁੱਸਾ ਨਹੀਂ ਆ ਇਸ ਚੀਜ਼ 'ਚ, ਪਰ ਮੈਂ ਤਾਂ ਸਿਰਫ ਉੱਤੇ ਕਲੀਅਰ ਕਰ ਰਹੀ ਹਾਂ ਕਿ ਮਤਲਬ ਆਪਾਂ ਜੋਬ ਛੱਡੀ ਸੀਗੀ ਕੁਛ ਅੱਡ ਕਰਨ ਲਈ, ਕਿਉਂਕਿ ਮੈਨੂੰ ਇਹ ਵਲੋਗਿੰਗ ਬਿਲਕੁਲ ਪਸੰਦ ਨਹੀਂ ਆ। ਅਤੇ ਆਪਾਂ ਸਪੈਸ਼ਲ ਇਸ ਚੀਜ਼ ਲਈ ਜੋਬ ਛੱਡੀ ਆ। ਆਪਾਂ ਸਾਈਕਲਾਂ 'ਤੇ ਐਡੀ ਗਰਮੀ ਦੇ ਵਿੱਚ, ਠੰਡ 'ਚ, ਇੰਨੀ ਧੁੰਦ ਦੇ ਵਿੱਚ ਆਪਾਂ ਸਾਈਕਲ 'ਤੇ ਰੂਟ ਕੱਢਿਆ, ਇਸੇ ਲਈ ਕਿ ਆਪਾਂ ਕੁਛ ਅੱਡ ਕਰਾਂਗੇ ਤਾਂ ਲੋਕਾਂ ਨੂੰ ਵਧੀਆ ਲੱਗੂਗਾ, ਹੈ ਨਾ? ਕਿਉਂਕਿ ਡੇਲੀ ਵਲੋਗਿੰਗ ਤਾਂ ਸਾਰੇ ਹੀ ਕਰ ਰਹੇ ਆ। ਪਰ ਨਹੀਂ ਵੀਰੇ, ਤੁਸੀਂ ਅੱਡ, ਤੁਸੀਂ ਅਲੱਗ ਹੋ, ਬਾਕੀ ਸਾਰਿਆਂ ਨੂੰ ਆਹੀ ਚੀਜ਼ਾਂ ਹੀ ਪਸੰਦ ਨੇ। ਕਿਸੇ ਨੇ ਸਾਨੂੰ ਸਾਈਕਲ 'ਤੇ ਸਪੋਰਟ ਨਹੀਂ ਕੀਤੀ ਆ, ਕਿਸੇ ਨੇ ਵੀ ਨਹੀਂ। ਸਾਡੀ ਸਬਸਕ੍ਰਾਈਬਰ ਵੀ ਉੱਥੇ ਹੀ ਖੜ੍ਹੇ ਨੇ, ਵਿਊਜ਼ ਨਹੀਂ ਆ ਰਿਹਾ, ਕੋਈ ਕੁਛ ਨਹੀਂ, ਕਿਸੇ ਨੂੰ ਕੁਛ ਨਹੀਂ ਪਸੰਦ ਆ। ਆਪਾਂ ਆਪਣੇ ਮਨ ਤੋਂ ਅੱਠ ਮਹੀਨੇ ਆਪਾਂ ਅੱਡ ਹੀ ਕੁਛ ਕੀਤਾ। ਸਾਡੇ ਇੱਕ ਤੋਂ ਲੈ ਕੇ ਸੌ ਵਲੋਗ ਸਾਡਾ ਜਿਹੜਾ ਇੱਧਰ ਆਇਆ ਕਿ ਆਪਾਂ ਕੁਛ ਅੱਡ ਹੀ ਕੀਤਾ। ਤੁਹਾਨੂੰ ਸੇਮ ਚੀਜ਼ਾਂ ਨਹੀਂ ਮਿਲਣਗੀਆਂ, ਆਪਾਂ ਅੱਡ ਰਸਤੇ 'ਤੇ ਮਿਲਾਂਗੇ, ਅੱਡ ਜਗ੍ਹਾ 'ਤੇ ਮਿਲਾਂਗੇ, ਸੇਮ ਤੁਹਾਨੂੰ ਬਿਲਕੁਲ ਚੀਜ਼ ਨਹੀਂ ਮਿਲੂਗੀ। ਪਰ
ਮੈਂ ਵੀ ਆਵਾਂ ਇਹਨਾਂ ਜਜ਼ਬਾਤਾਂ ਦੇ ਵਿੱਚ। ਸਹੀ।
ਪਰ ਕੀ ਕਰੀਏ ਹੁਣ ਯਾਰ, ਹੁਣ ਆਪਾਂ ਡਿਊਟੀਆਂ ਸਾਨੂੰ ਕਰਨੀਆਂ ਪਈਆਂ ਨਾ, ਅੱਠ ਮਹੀਨੇ ਵਿਹਲੇ ਕਿੱਦਾਂ ਰਹਿ ਸਕਦੇ ਆ ਆਪਾਂ?
ਡੇਲੀ ਵਲੋਗਿੰਗ ਨੂੰ, ਡੇਲੀ ਵਲੋਗਿੰਗ ਦੀ ਕੀ ਗੱਲ ਸੀਗੀ, ਜਦੋਂ ਅਸੀਂ ਪਹਿਲਾਂ ਨੌਕਰੀਆਂ ਕਰਦੇ ਸੀ ਨਾ, ਆਪਾਂ ਉਦੋਂ ਕਰ ਲੈਂਦੇ, ਅਸੀਂ ਕਰਨੀ ਨਹੀਂ ਸੀਗੀ ਡੇਲੀ ਵਲੋਗਿੰਗ, ਅਸੀਂ ਕਰਨੀ ਨਹੀਂ ਸੀਗੀ।
ਹੂੰ ਆਪਾਂ ਕਰਨੀ ਨਹੀਂ ਸੀ,
ਇਹ ਇਹ ਹਾਲਾਤ ਨੇ ਜਿੱਥੇ ਸਾਡੇ ਜਿਹੜੇ ਸਾਨੂੰ ਇੱਥੇ ਤੱਕ ਲੈ ਆਏ। ਜੇ ਸੱਤ ਅੱਠ ਮਹੀਨੇ ਸਾਨੂੰ ਥੋੜ੍ਹਾ ਵਧੀਆ ਰਿਸਪੋਂਸ ਮਿਲ ਜਾਂਦਾ YouTube ਤੋਂ, ਜਾਂ ਮਤਲਬ ਲੋਕ ਪਸੰਦ ਕਰਦੇ ਜਾਂ ਹੈ ਨਾ, ਫਿਰ ਆਪਾਂ ਕੀ ਕਰਨਾ ਸੀਗਾ, ਅਲੱਗ-ਅਲੱਗ ਚੀਜ਼ਾਂ ਦੇਖਣੀਆਂ ਸੀ। ਸਾਡਾ ਤਾਂ plan ਬਹੁਤ ਸੀਗੇ।
ਆਪਾਂ travel- ਆਪਾਂ ਤਾਂ travel ਹੀ ਕਰਨਾ ਸੀ। ਆਪਾਂ ਮੁੜ ਕੇ ਤੁਹਾਨੂੰ ਪਤਾ ਇੱਕ ਜਗ੍ਹਾ ਤੋਂ ਸਮਾਨ ਚੱਕਣਾ, ਦੂਜੇ ਜਗ੍ਹਾ 'ਤੇ ਸਮਾਨ ਰੱਖਣਾ ਬਹੁਤ ਔਖਾ ਆ। ਇਹ ਬਹੁਤ ਔਖੀਆਂ ਚੀਜ਼ਾਂ ਆ। ਜਿਹੜੇ ਮੂੰਹ ਹਿਲਾ ਕੇ ਬੋਲ ਸਕਦੇ ਹੋ ਨਾ ਕਿ ਤੁਸੀਂ ਮਿਕਸ ਵੈੱਜ ਬਣਾ ਤਾ ਆ, ਜਾਂ ਮਤਲਬ ਕਿ ਫਿਰ ਉੱਥੇ ਚੀਜ਼ਾਂ ਆ ਗਈਆਂ। ਨਹੀਂ, ਇਹ ਬਹੁਤ ਟਫ ਚੀਜ਼ਾਂ ਸਾਨੂੰ। ਇੱਕ ਤਾਂ ਹੁੰਦਾ ਇੱਥੋਂ ਪਰੇਸ਼ਾਨ ਬੰਦਾ ਨਾ, ਇੱਕ ਹੁੰਦਾ ਫਿਜ਼ੀਕਲੀ, ਆਪਾਂ ਦੋਵੇਂ ਹੀ ਹਰਾਸ ਹੋਏ ਹਾਂ। ਮੈਂਟਲੀ ਵੀ ਇੰਨਾ ਸਮਾਨ ਚੱਕ ਕੇ ਇੱਧਰ ਉੱਧਰ ਕਰਨਾ, ਉੱਪਰ ਦੀ ਜੋ ਚੀਜ਼ਾਂ ਆਪਾਂ ਸੋਚੀਆਂ ਸੀ, ਜੋ ਆਪਾਂ ਸੁਪਨੇ ਸੋਚੇ ਸੀ, ਉਹ ਸਭ ਟੁੱਟ ਗਏ। ਫਿਰ ਵੀ ਆਪਾਂ ਅੱਠ ਮਹੀਨੇ ਦਿੱਤੇ ਆ ਕਿ ਕੋਈ ਤਾਂ ਕੋਈ ਤਾਂ ਵੀਡੀਓ ਪਸੰਦ ਆਊਗੀ ਲੋਕਾਂ ਨੂੰ, ਕੋਈ ਤਾਂ ਵੀਡੀਓ ਪਸੰਦ ਆਏਗੀ। ਆਪਾਂ ਕਿਉਂਕਿ ਅੱਡ ਕਰ ਰਹੇ ਹਾਂ ਕੁਛ, ਆਪਾਂ ਸੇਮ ਸਾਡਾ ਸੌ ਵਲੋਗ ਸਾਡੇ ਅੱਡ ਹੀ ਨੇ।
ਤੇ ਪਰ ਹਾਂ
ਤੇ ਪਿਛਲੇ ਵਲੋਗ ਜਾ ਕੇ ਦੇਖੋਗੇ ਨਾ, ਪਹਿਲੇ ਸੌ ਵਲੋਗ ਤੋਂ ਜ਼ਿਆਦਾ ਹੀ, ਇੱਕ ਸੌ ਦਸ ਵਲੋਗ ਹੀ ਹੋ ਗਏ ਹੁਣ।
ਹਾਂ
ਉਹ ਸਾਰੇ ਜਿੱਥੇ ਜਿੱਥੇ ਘੁੰਮੇ ਆ, ਸਾਰੀਆਂ ਅਲੱਗ-ਅਲੱਗ ਥਾਵਾਂ, ਅਲੱਗ-ਅਲੱਗ ਚੀਜ਼ਾਂ। ਸਾਨੂੰ ਵੀ ਮਜ਼ਾ ਆਉਂਦਾ ਵਲੋਗਿੰਗ ਕਰਨ ਦੇ ਵਿੱਚ। ਹੁਣ ਇਹ ਰੋਜ਼-ਰੋਜ਼ ਅਸੀਂ, ਮੈਂ ਹਜੇ ਪਰਸੋਂ ਹੀ ਚੌਥੇ ਕਹਿ ਰਿਹਾ ਸੀ, ਮੈਂ ਕਿਹਾ ਯਾਰ ਰੋਜ਼ ਇੱਕੋ ਚੀਜ਼ ਪਾ ਰਹੇ ਆ ਯਾਰ, ਮੈਨੂੰ ਆਪ ਨਹੀਂ ਮਜ਼ਾ ਆਉਂਦਾ ਵਲੋਗ ਕਰਨ ਦਾ।
ਪਰ
ਪਰ ਕਹਿੰਦੇ ਮਜਬੂਰੀ ਹੈ, ਕੰਮਕਾਰ ਵੀ ਕਰਨੇ ਨੇ, ਇੰਨਾ ਟਾਈਮ ਵਿਹਲੇ ਵੀ ਰਹਿ ਗਏ ਆ, ਪਰ YouTube ਹੈ, ਇਹ 'ਤੇ ਮਿਹਨਤ ਵੀ ਇੰਨੀ ਲੱਗੀ, ਇਹਨੂੰ ਛੱਡ ਵੀ ਨਹੀਂ ਸਕਦੇ, ਇਸ ਕਰਕੇ ਮਜਬੂਰੀ ਹੈ।
ਪਤਾ ਮੋਨੋਟਾਈਜ਼ ਕਰਾਇਆ ਨਾ ਆਪਾਂ, ਇੰਨਾ ਕੁ ਜ਼ਿਆਦਾ ਉਹ ਮਿਹਨਤ ਲੱਗੀ ਆ ਨਾ ਸਾਈਕਲਾਂ ਦੀ, ਇੰਨੀ ਜ਼ਿਆਦਾ ਚਲਾਏ ਆਪਾਂ ਸਾਈਕਲ, ਪੂਰਾ ਪੰਜਾਬ ਸਾਈਕਲਾਂ ਪੂਰਾ ਪੰਜਾਬ ਸਾਈਕਲਾਂ 'ਤੇ ਘੁੰਮਿਆ ਆਪਾਂ, ਅਤੇ ਉਹ ਮਿਹਨਤ ਲੱਗੀ ਹੈ ਇਸ YouTube ਦੇ ਚੈਨਲ 'ਚ।
ਉਹ ਖੜਾ ਵਿਹਲਾ ਹੋ ਗਿਆ ਉਹ।
ਮੈਂ ਆਪਾਂ ਬਿਲਕੁਲ ਨਹੀਂ ਇਹ ਚਾਹੁੰਦੇ ਕਿ ਆਪਾਂ ਇਹ ਚੈਨਲ ਡੈੱਡ ਕਰ ਦਈਏ ਬਿਲਕੁਲ ਹੀ, ਹੈ ਨਾ। ਇਸ ਲਈ ਕੁਛ ਨਾ ਕੁਛ ਪਾ ਰਹੇ ਹਾਂ।
ਕੁਛ ਨਾ ਕੁਛ ਪਾਉਣਾ ਪੈਣਾ।
ਅਤੇ ਹੁਣ ਕੀ ਕਰੀਏ, ਲੋਕਾਂ ਨੇ ਸਾਨੂੰ ਜਦੋਂ ਸਹੀ ਸੀਗੇ ਉਦੋਂ ਵੀ ਸਪੋਰਟ ਨਹੀਂ ਕੀਤੀ ਆ, ਅਤੇ ਹੁਣ ਤਾਂ ਪਤਾ ਨਹੀਂ ਹੁਣ ਕਰਦੇ ਹੋਣਗੇ ਜਾਂ ਨਹੀਂ ਕਰਦੇ ਹੋਣਗੇ। ਖੈਰ ਕੋਈ ਨਹੀਂ, ਆ ਦੇਖੋ ਮੈਂ ਆਰਡਰ
ਬਾਕੀ ਵੀਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਚੰਗਾ ਲੱਗਦਾ ਜਦੋਂ ਤੁਸੀਂ ਦੱਸਦੇ ਹੋ ਅਤੇ ਵਧੀਆ ਲੱਗਦਾ ਵੀ ਕੋਈ ਸਲਾਹ ਮਿਲ ਰਹੀ ਹੈ, ਤਾਂ ਅੱਗੇ ਬੰਦਾ ਕੁਛ ਨਾ ਕੁਛ ਸੋਚ ਲੈਂਦਾ।
ਹਾਂ ਲੈਂਦਾ
ਫਿਲਹਾਲ ਦੀ ਘੜੀ ਆਪਾਂ ਆਪਣੇ ਟਰੈਕ 'ਤੇ ਵਾਪਸ ਆਉਂਦੇ ਹਾਂ। ਸਾਡਾ ਟਰੈਕ ਇਹ ਹੈ ਕਿ ਆਹਾ ਹਾ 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 ਕੀ ਹੈ ਇਹ ਚੀਜ਼, ਕੀ ਕਹਿੰਦੇ ਨੇ ਇਹਨੂੰ?
ਕੁੜਤਾ।
ਇੱਧਰ ਆ ਜਾ, ਲਾਈਟ ਨਹੀਂ ਪੈ ਰਹੀ। ਹਾਂ, ਫੋਨ ਦਿਖੂਗਾ, ਆ ਜਾਊਗਾ।
ਹਾਂ ਹਾਂ ਹਾਂ, ਮੈਂ ਐਕਚੁਅਲੀ ਆਪਣੇ ਸਾਈਜ਼ ਦੇ ਅਕੋਰਡਿੰਗ ਖੁੱਲ੍ਹਾ ਹੀ ਮੰਗਾਇਆ ਸੀ, ਕਿਉਂਕਿ ਟਾਈਟ ਤਾਂ ਹੋ ਸਕਦਾ ਹੈ, ਫਿਰ ਛੋਟਾ ਆ ਗਿਆ ਫਿਰ ਕੌਣ ਰਿਟਰਨ ਪਾਉਂਦਾ ਫਿਰੇਗਾ।
ਜ਼ਿਆਦਾ ਖੁੱਲ੍ਹਾ ਲੱਗਦਾ ਮੈਨੂੰ ਤੇਰੇ 'ਤੇ। ਹੂੰ ਹਾਂ, ਰੰਗ ਵਧੀਆ ਨਾ,
ਪਰ ਸੋਹਣਾ ਆਇਆ ਨਾ ਕਲਰ, ਮੈਂ ਹੀ ਮੰਗਾਇਆ ਸੀਗਾ। ਮੈਨੂੰ ਇਹ ਸੀਗਾ, ਮੈਂ ਕਿਹਾ ਯਾਰ ਅੱਡ ਨਾ ਕਰ ਦੇਣ ਰੰਗ।
ਵਧੀਆ ਕੀਤਾ। ਚਲੋ ਠੀਕ ਹੈ ਨਾ ਵੀਰੇ, ਨਾ ਅਸੀਂ ਤੁਹਾਡੀ ਗੱਲ ਦਾ ਬੁਰਾ ਮਨਾਉਂਦੇ ਹਾਂ, ਨਾ ਤੁਸੀਂ ਸਾਡੇ ਗੱਲ ਦਾ ਬੁਰਾ ਮਨਾਓ। ਹੱਸੋ ਖੇਡੋ, ਬਸ ਹੱਸਦੇ ਹੀ ਰਹੋ, ਠੀਕ ਹੈ ਜੀ। ਬੁਰਾ ਕਿਸੇ ਗੱਲ ਦਾ ਨਹੀਂ ਮਨਾਉਂਦੇ ਆਪਾਂ, ਇਹ ਗੱਲਬਾਤ ਹੈ ਭਰਾਵਾਂ ਵਾਲੀ ਗੱਲਬਾਤ। ਗੱਡੀਆਂ ਦੀ ਸਫਾਈਆਂ ਚੱਲ ਰਹੀਆਂ ਨੇ। ਲੈ ਫੜ, ਕੀ ਚੱਕਣਾ?
ਆਹੀ ਚੱਕਰ ਮੈਨੂੰ ਆਦਤ ਆ ਨਾ, ਉੱਥੇ ਹੁਸ਼ਿਆਰਪੁਰ ਯੂਜ਼ ਕਰਦੇ ਆ ਨਾ ਇਹ ਪਲਾਸ ਰਸੋਈ 'ਚ।
ਨਹੀਂ ਫਿਰ ਇਹਦੀ ਡੰਡੀ ਤਾਂ ਹੈਗੀ ਤਾਂ ਹੈ, ਜਿਹਦੇ ਨਾਲ ਚੱਕ ਨਾ।
ਇਹ ਇਹ ਚੱਕਣੀ ਸੀ।
ਅੱਛਾ, ਆਹ ਗਰਮ ਕਰਕੇ ਬਸ ਮਿਲ ਗਿਆ ਤੈਨੂੰ ਪਲਾਸ।
ਹੂੰ ਯੈਸ।
ਅੱਜ ਫਿਰ ਕੀ ਖਾਣ ਲੱਗੇ ਆਪਾਂ?
ਅੱਜ ਉਹ ਜਿਹੜੀਆਂ ਸ਼ਿਮਲਾ ਮਿਰਚਾਂ ਬਚੀਆਂ ਹੋਈਆਂ ਨੇ ਉਹ ਖਾਵਾਂਗੇ।
ਇਹ ਤਾਂ ਪਰਸੋਂ ਦੀਆਂ ਨੇ,
ਹਾਂ, ਤਾਂ ਫਿਰ ਤੁਸੀਂ ਖਾਧੀਆਂ ਸੁੱਟਣੀਆਂ ਥੋੜ੍ਹੀ ਆ ਯਾਰ।
ਨਾਲ ਪ੍ਰਸ਼ਾਦੇ ਆ ਨਾ।
ਮਤਲਬ ਨਾ ਸਾਡੇ ਹਰ ਇੱਕ ਭਾਂਡੇ ਆਪਾਂ ਪਤਾ ਕਿੰਨੇ ਜਜ਼ਬਾਤਾਂ ਨਾਲ ਲਏ ਸੀਗੇ। ਆਹ ਵਾਲਾ ਬਾਉਲ ਆ ਨਾ ਜਿਹੜਾ, ਇਹ ਆਪਾਂ ਸਪੈਸ਼ਲ ਟਰੈਵਲਿੰਗ ਲਈ ਲਿਆ ਸੀ, ਕੈਂਪਿੰਗ ਲਈ ਲਏ ਸੀ ਦੋ ਬਾਉਲ, ਕਿ ਜੇ ਕੁਝ ਖਾਣਾ ਹੋਇਆ ਆਪਾਂ ਇਹਦੇ ਵਿੱਚ ਖਾਵਾਂਗੇ। ਹੁਣ ਮੈਂ ਇੱਥੇ ਘਰੇ ਯੂਜ਼ ਕਰ ਰਹੀ ਹਾਂ ਔਰ ਇਹ ਬਹੁਤ ਦੁੱਖ ਲੱਗਦਾ ਹੈ। ਔਰ ਆਹ ਜਿਹੜੀਆਂ ਨੇ ਨਾ ਡੱਬੀਆਂ, ਆਹ ਛੋਟੀਆਂ ਛੋਟੀਆਂ, ਆਹ ਕਿੱਧਰ ਗਈਆਂ ਆਹ ਵਾਲੀਆਂ ਡੱਬੀਆਂ, ਇਹਨਾਂ ਦੇ ਉੱਤੇ ਨਾ ਤੁਹਾਨੂੰ, ਤੁਸੀਂ ਜੇ ਸਾਡਾ ਪੁਰਾਣਾ ਬਲੌਗ ਕੋਈ ਦੇਖਿਆ ਹੋਊਗਾ ਨਾ, ਉਹਦੇ ਵਿੱਚ ਤੁਹਾਨੂੰ ਪਤਾ ਹੋਊਗਾ ਕਿ ਮੈਂ ਕਿੱਦਾਂ ਹਨਾ, ਆਹ ਦੇਖੋ ਹਜੇ ਵੀ ਲੱਗਾ ਹੋਇਆ ਆ, ਮੈਂ ਇੱਦਾਂ ਲਿਖਿਆ ਸੀ ਚਾਏ ਮਸਾਲਾ।
ਇਹ ਸਾਰਾ ਘੁੰਮਣ ਵਾਸਤੇ, ਹਿਮਾਚਲ ਜਾਂ ਕਸ਼ਮੀਰ ਘੁੰਮਣ ਵਾਸਤੇ ਸਾਰੀ ਚੀਜ਼ਾਂ ਆਪਾਂ ਇਕੱਠੀਆਂ ਕੀਤੀਆਂ ਸੀਗੀਆਂ। ਚਾਏ ਮਸਾਲਾ ਲਿਆ ਸੀਗਾ, ਆਪਣਾ ਚੀਨੀ ਖੰਡ ਲਿਖੀ ਸੀ, ਪੱਤੀ ਲਿਖੀ ਸੀਗੀ, ਉਹ ਸਾਰੀਆਂ ਤਿਆਰੀਆਂ।
ਚੀਨੀ ਤੇ ਹਨਾ ਇਹ ਲਿਖਿਆ ਸੀਗਾ। ਔਰ ਜਦੋਂ ਆਪਾਂ ਇੱਥੇ ਸ਼ਿਫਟ ਕੀਤਾ ਨਾ, ਮੈਂ ਇਹੀ ਹੱਥਾਂ ਦੇ ਨਾਲ ਮੈਨੇ ਚਾਅ ਨਾਲ ਉਦੋਂ ਲਿਖਿਆ ਸੀ, ਉਹੀ ਹੱਥਾਂ ਨਾਲ ਮੈਂ ਇੱਥੋਂ ਚਿੱਟਾ ਉਤਾਰ ਰਹੀ ਸੀਗੀ। ਤੇ ਇਹ ਕੋਈ ਛੋਟੀ ਗੱਲ ਨਹੀਂ ਹੈ ਇਹ ਸਾਡੇ ਲਈ ਤਾਂ, ਸਾਨੂੰ ਤਾਂ ਬਹੁਤ ਧੱਕਾ ਲੱਗਾ ਹੈ ਇਸ ਚੀਜ਼ ਦਾ। ਆਪਾਂ ਤਾਂ ਸਾਨੂੰ ਅੱਜ ਪੰਦਰਾਂ ਦਿਨ ਹੋ ਗਏ ਸਾਨੂੰ ਜੋਬ ਤੇ ਜਾਂਦਿਆਂ ਨੂੰ, ਪਰ ਹਜੇ ਵੀ ਸਾਡਾ ਮਾਈਂਡ ਹੈ ਨਾ ਜਿਹੜਾ, ਉਹ ਹਜੇ ਵੀ ਸੈੱਟ ਨਹੀਂ ਹੈਗਾ ਕਿ ਆਪਾਂ ਐਗਜ਼ੈਕਟ ਜੋਬ ਹੀ ਕਰਨੀ ਆ, ਕਿਉਂਕਿ ਆਪਾਂ ਜੋਬ ਇਸੇ ਲਈ ਛੱਡੀ ਸੀਗੀ ਨਾ ਕਿ ਆਪਾਂ ਨਹੀਂ ਕਰਨੀ, ਪਰ ਹੁਣ ਦੁਬਾਰਾ ਤੋਂ ਸਾਨੂੰ ਆਪਾਂ ਮਜਬੂਰ ਹੋ ਗਏ ਕਿ ਦੁਬਾਰਾ ਇਹ ਚੀਜ਼ ਕਰੀਏ। ਤੇ ਮਤਲਬ ਇਹ ਚੀਜ਼ਾਂ ਸਾਨੂੰ ਬਹੁਤ ਫੀਲ ਕਰਦੀਆਂ ਆ ਉਹੀ ਚੀਜ਼ਾਂ ਨੂੰ।
ਬਾਕੀ ਗੱਲ ਇਹ ਕਹਿਣਾ ਚਾਹੁੰਦਾ ਕਿ ਇਹ ਜ਼ਿੰਦਗੀ ਦਾ ਫੇਜ਼ ਹੈ, ਕਰਨਾ ਪੈਂਦਾ ਆ। ਬਾਕੀ ਤੁਸੀਂ ਜੇ ਨਾਲ ਰਹੇ ਹੋ ਤਾਂ ਬਹੁਤ ਵਧੀਆ ਆ, ਅਤੇ ਹੋ ਸਕਦਾ ਕਈਆਂ ਨੂੰ ਨਾ ਵੀ ਪਸੰਦ ਆਵੇ, ਕੋਈ ਇਹਨੂੰ ਕੰਜਰਖਾਨਾ ਕਵੇ ਅਤੇ ਕੋਈ ਜਲੂਸ ਕਵੇ, ਕੁਛ ਵੀ ਕਹਿ ਸਕਦਾ। ਕਈਆਂ ਨੂੰ ਪਸੰਦ ਵੀ ਆਉਂਦੇ ਆ, ਜਿਨ੍ਹਾਂ ਨੂੰ ਪਸੰਦ ਆਉਂਦੇ ਉਹਨਾਂ ਲਈ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੂੰ ਨਹੀਂ ਉਹਨਾਂ ਲਈ ਵੀ ਬਹੁਤ ਬਹੁਤ ਸ਼ੁਕਰੀਆ।
ਹੁੰਦਾ ਇੱਕ ਓਂਕਾਰ ਨਾ, ਬਟ ਉਹ ਵੀ ਨਾ ਇੰਨੀ ਸਪੋਰਟ ਕਰਦਾ ਹੈ ਨਾ, ਮਤਲਬ ਉਹ ਹਰ ਇੱਕ ਵੀਡੀਓ ਤੇ, ਮੈਨੂੰ ਨਹੀਂ ਪਤਾ ਪੂਰੀ ਵੀਡੀਓ ਦੇਖਦੇ ਹੋਣਗੇ ਜਾਂ ਨਹੀਂ, ਪਰ ਉਹ ਸਾਨੂੰ ਹੌਸਲਾ ਬਹੁਤ ਦਿੰਦੇ ਨੇ।
ਹਾਂ
ਉਹ ਮੈਨੂੰ ਉਹਨਾਂ ਦਾ ਐਗਜ਼ੈਕਟ ਮਤਲਬ ਸਹੀ ਨਾਮ ਨਹੀਂ ਪਤਾ, ਪਰ ਉਹਨਾਂ ਦਾ ਜੋ ਮੈਂਸ਼ਨ ਹੁੰਦਾ ਉਹ ਇਹੀ ਹੁੰਦਾ ਹੈ, ਇੱਕ ਓਂਕਾਰ।
ਹਾਂ ਨਹੀਂ ਜੋ
ਉਹਨਾਂ ਨੇ ਨਾ ਕੀ ਕੀਤਾ, ਪਹਿਲਾਂ ਉੱਪਰ ਨਾ ਕਿੰਨੇ ਦਿਲ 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 ਭੇਜੇ, ਫਿਰ ਨੀਚੇ ਲਿਖੇ ਗੁੱਸਾ ਨਾ ਕਰਿਓ ਮੈਂ ਥੱਕ ਗਿਆ ਰਸੋਈ ਦੇ ਕੇ।
ਸਾਡੀ ਮਜਬੂਰੀ ਹੈ ਰਸੋਈ ਦਿਖਾਣੀ ਵੀਰੇ, ਸਾਡੀ ਮਜਬੂਰੀ ਹੈ।
ਉਹਨਾਂ ਵਿਚਾਰੇ ਨੇ ਨਾ ਆਪਣੇ ਵੱਲੋਂ ਬਹੁਤ ਉਸ ਹਿਸਾਬ ਨਾਲ ਲਿਖਿਆ ਕਿ ਇਹਨਾਂ ਨੂੰ ਇਹਨਾਂ ਨੂੰ ਮਾਈਂਡ ਨਾ ਕਰ ਜੇ। ਉਹਨਾਂ ਨੇ, ਮੈਂ ਉਹ ਜਜ਼ਬਾਤ ਨਾ ਫੀਲ ਕਰ ਸਕਦੀ ਹਾਂ ਕਿ ਜਿਸ ਹਿਸਾਬ ਨਾਲ ਉਹਨਾਂ ਨੇ ਇਹ ਚੀਜ਼ ਲਿਖੀ, ਪਰ ਨਹੀਂ, ਆਪਾਂ ਨਹੀਂ ਗੁੱਸਾ ਕੀਤਾ। ਆਪਾਂ
ਪਰ ਇੱਦਾਂ ਦੀ ਗੱਲ ਨਹੀਂ ਹੈਗੀ, ਆਪਾਂ ਇੱਦਾਂ ਹੀ ਕਰੀ ਜਾਵਾਂਗੇ। ਅੱਗੇ ਥੋੜ੍ਹੀ ਜਿਹੀ ਹੋਰ ਸੈਟਿੰਗ ਹੋਣ ਦਿਓ, ਥੋੜ੍ਹਾ ਜਿਹਾ ਟਾਈਮ ਲੰਘਾ ਲਈਏ
ਹਾਂ, ਕੋਕੋ ਆਊਗੀ, ਹਜੇ ਬਹੁਤ ਕੁਝ ਹੋਊਗਾ, ਕੋਕੋ ਆਊਗੀ ਵਾਪਸ ਰਿਟਰਨ ਆਊ।
ਕਿ ਅੱਗੇ ਬਹੁਤ ਕੁਛ ਚੀਜ਼ਾਂ ਆਉਣਗੀਆਂ, ਥੋੜ੍ਹੀ ਜਿਹੀ ਬਸ ਸੈਟਿੰਗ ਦੀ ਦੇਰ ਹੁੰਦੀ ਹੈ, ਕਿਉਂਕਿ ਇੱਕ ਥਾਂ ਤੋਂ ਦੂਜੀ ਥਾਂ 'ਤੇ ਸਮਾਨ ਚੱਕ ਕੇ ਲਿਆਉਣਾ, ਫਿਰ ਉੱਥੇ ਸੈਟਿੰਗ ਕਰਨੀ, ਮਤਲਬ ਲੱਗ ਜਾਂਦਾ ਥੋੜ੍ਹਾ ਟਾਈਮ। ਅਤੇ ਇੰਨੀ ਛੇਤੀ ਛੇਤੀ ਚੀਜ਼ਾਂ ਨਹੀਂ ਹੁੰਦੀਆਂ, ਹੌਲੀ ਹੌਲੀ ਹੁੰਦੀਆਂ ਨੇ। ਪਰ ਫਿਰ ਵੀ ਤੁਹਾਡੇ ਲਈ ਅਸੀਂ ਕੁਛ ਨਾ ਕੁਛ ਨਾ ਕੁਛ ਲਿਆਉਂਦੇ ਰਵਾਂਗੇ, ਕੰਟੈਂਟ ਲਿਆਉਂਦੇ ਰਵਾਂਗੇ। ਇਹ ਸਾਡਾ ਫਰਜ਼ ਬਣਦਾ ਤੁਹਾਡੇ ਲਈ ਅਤੇ ਤੁਹਾਡਾ ਫਰਜ਼ ਬਣਦਾ ਸਾਨੂੰ ਸਪੋਰਟ ਕਰਨਾ ਅਤੇ ਪਿਆਰ ਕਰਨਾ। ਸੋ ਉਹਦੇ ਲਈ ਬਹੁਤ ਬਹੁਤ ਧੰਨਵਾਦ, ਤੁਸੀਂ ਕਰ ਵੀ ਰਹੇ ਹੋ ਵੀਰੇ।
ਆਪਾਂ ਕਿਹੜਾ ਟਿਕਣ ਵਾਲੇ ਆ।
ਹਾਂ
ਦਹੀਂ ਜਮਾਇਆ ਦਾ ਯਾਰ, ਉਹ ਹੋ ਗਿਆ ਆਰਾਮ।
ਹੂੰ ਥੱਲੇ ਬਹਿ ਕੇ ਜਿਹੜਾ ਨੋ ਰੋਟੀ ਖਾਣ ਦਾ ਨਜ਼ਾਰਾ ਆਉਂਦਾ ਨਾ।
ਗਿਣਤੀ ਦੀਆਂ ਤਿੰਨ ਰੋਟੀਆਂ ਬਣਾਈਆਂ ਆਪਾਂ।
ਸਿਰਫ ਤਿੰਨ,
ਤਿੰਨ ਹੈ ਨਹੀਂ ਜੀ ਖਾਣ ਨੂੰ, ਇਸ ਟਾਈਮ ਤੇ ਭੁੱਖ ਨਹੀਂ ਲੱਗਦੀ ਯਾਰ।
ਭੁੱਖ ਲੱਗਦੀ ਨਹੀਂ ਯਾਰ, ਚਾਰ ਵਜੇ ਆ ਅਤੇ ਭੁੱਖ ਨਹੀਂ ਲੱਗ ਰਹੀ।
ਕੌਣ ਕੌਣ ਇਦਾਂ ਹੀ ਫਰਾਈ ਪੈਨਾਂ 'ਚ ਹੀ ਖਾ ਲੈਂਦਾ ਰੋਟੀ?
ਮੈਂ ਖਾ ਲੈਂਦਾ।
ਮੈਂ ਵੀ ਖਾ ਲੈਂਦੀ ਹਾਂ। ਆ ਚੱਕ।
ਖਾਓ ਜੀ। ਰੋਟੀ ਆਪਾਂ ਖਾ ਲਈ ਆ, ਬਿਨਾਂ ਖੰਡ ਤੋਂ ਆਪਣੇ ਤੋਂ ਦਹੀਂ ਖਾਧਾ ਨਹੀਂ ਜਾਂਦਾ। ਆਪਾਂ ਤਾਂ ਪਾਵਾਂਗੇ ਖੰਡ, ਖੰਡ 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 ਖੰਡ।
ਖੰਡ ਪਾ ਕੇ ਦਹੀਂ ਤਾਂ ਨਾ ਨਜ਼ਾਰੇ ਵਾਲੀ ਚੀਜ਼ ਬਣ ਜਾਂਦੀ ਹੈ। ਮੈਨੂੰ ਤਾਂ ਨੀਂਦਰ ਆਉਣੀ ਸ਼ੁਰੂ ਹੋ ਗਈ ਯਾਰ।
ਨੀਂਦਰ ਆਣੀ ਸੀ, ਤੁਸੀਂ ਸੁੱਤੇ ਹੀ ਆਏ ਹੋ।
ਹਾਂ, ਗੱਡੀ 'ਚ ਤਾਂ ਮੈਂ ਸੁੱਤਾ ਹੀ ਆਇਆ ਤੇ ਲਾਉਂਦੇ ਔਖੇ ਸੌਖੇ ਦਿਹਾੜੀ।
ऐसा है कि इज्जत से निकाली है हमारे हेडफोन। हमारी गाड़ी कहाँ है? गाड़ी, हमारी गाड़ी।
ਆਪਾਂ ਨੂੰ ਹੋ ਗਈ ਛੁੱਟੀ, ਚੱਲੀਏ ਹੁਣ ਆਪਾਂ ਘਰਾਂ ਨੂੰ। ਕਿਆ ਹਵਾ ਚੱਲ ਰਹੀ ਹੈ ਇੱਧਰੋਂ। ਖਾਣਾ ਕੀ ਹੈ ਤੂੰ?
ਮੈਂ ਤਾਂ ਅਜੇ ਸੋਚਦੀ ਹਾਂ, ਮੇਬੀ ਮੈਂ ਕੁਝ ਹੋਰ ਖਾਵਾਂ, ਸਮਥਿੰਗ ਐਲਸ।
ਮੈਂ ਤਾਂ ਮਾੜਾ ਜੀ ਕੌਫੀ ਪੀਣਾ
ਮਾੜੀ ਜੀ ਕੌਫੀ।
ਬਸ।
ਅੱਜ ਦੇਖ ਲਓ, ਇੱਕ ਹਫਤਾ ਹੋ ਗਿਆ ਮੈਨੂੰ, ਮੈਂ ਨਾ ਮਿੱਠਾ ਖਾਧਾ।
ਸਹੀ ਦੱਸ।
ਤੇ ਹਾਂ, ਤਾਂ ਕਿੱਥੇ ਖਾਧਾ ਮਿੱਠਾ ਯਾਰ?
ਦੱਸੋ, ਮਿੱਠਾ ਖਾਧਾ ਨੀ ਗਾ? ਆ ਪਿਛਲੇ ਵਲੋਗ ਦੇ ਵਿੱਚ ਮੰਚ ਖਾਧੀ ਜਿਹੜੀ।
ਅੱਜ ਜਿਹੜਾ ਉਹ ਯਾਰ, ਇੰਨਾ ਕੁ ਤਾਂ ਮਿੱਠਾ, ਪਰ ਜਿੱਦਾਂ ਮੈਂ ਮਿੱਠਾ ਖਾਂਦੀ ਸੀਗੀ, ਮੈਨੂੰ ਪਤਾ ਨਾ ਮੈਂ ਕਿੰਨਾ ਕੰਟਰੋਲ ਕੀਤਾ ਆ। ਕੌਫੀ ਨਹੀਂ ਪੀਦੀ ਮੈਂ, ਮਤਲਬ ਮੈਨੂੰ ਪਤਾ ਇਹਨਾਂ ਚੀਜ਼ਾਂ ਦਾ ਕਿ ਮੈਂ ਕਿੱਥੇ ਕਿੱਥੇ ਕੰਟਰੋਲ ਕੀਤਾ ਆ। ਉੱਦਾਂ ਜ਼ਿਆਦਾ ਨਾ ਲੱਗੇ ਪਤਾ ਨਹੀਂ, ਪਰ ਮੈਨੂੰ ਪਤਾ ਹੈ ਕਿ ਮੈਂ ਬਹੁਤ ਕੰਟਰੋਲ ਅੱਜ ਹੈਗਾ ਆਪਣਾ ਚੀਟ ਡੇ, ਅੱਜ ਮੈਨੂੰ ਕੋਈ ਨਹੀਂ ਰੋਕੂਗਾ ਕੁਛ ਵੀ ਖਾਣ ਨੂੰ।
ਚੰਗੀ ਗੱਲ ਆ, ਚੰਗੀ ਗੱਲ ਆ। ਅੱਜ ਕੁਛ ਵੀ ਖਾਏਂਗੀ?
ਅੱਜ ਮੈਂ ਕੁਛ ਵੀ ਖਾਊਂਗੀ, ਕੁਛ ਵੀ ਖਾਊਂਗੀ ਅੱਜ, ਕੁਛ ਵੀ ਖਾਊਂਗੀ।
ਕੁਛ ਵੀ ਹੈ, ਮਤਲਬ ਕੁਛ ਵੀ, ਮਿੱਠਾ ਹੋਵੇ, ਫਾਸਟ ਫੂਡ ਹੋਵੇ, ਕੁਛ ਵੀ।
ਹੂੰ ਮਿੱਠਾ ਤਾਂ ਨਹੀਂ, ਮਿੱਠਾ ਤਾਂ ਨਹੀਂ, ਇੱਕ ਚੀਜ਼ ਖਾਊਂਗੀ, ਜਾਂ ਮਿੱਠਾ ਜਾਂ ਫਾਸਟ ਫੂਡ। ਹੁਣ ਇੰਨਾ ਵੀ ਨਹੀਂ ਨਾ ਉਹ ਕਰਨਾ।
ਹੁਣ ਕੀ ਖਾਣਾ ਹੈ ਦੱਸ?
ਹੁਣ ਮੈਂ ਕੈਮਰਾ ਬੰਦ ਕਰਕੇ ਦੱਸੂੰਗੀ, ਐ ਨਹੀਂ ਦੱਸ।
ਕੈਮਰਾ ਬੰਦ ਕਰਕੇ ਦੱਸੇਂਗੀ?
ਯੈਸ, ਉਹ ਬਕਵਾਸ ਚੀਜ਼ ਹੈ।
ਭੁਜੀਆ ਖਾਣਾ ਹੋਣਾ, ਪਾਸਤਾ ਖਾਣਾ ਹੋਣਾ,
ਨਾ ਯਾਰ, ਸਵੇਰੇ ਸਵੇਰੇ ਪਾਸਤਾ।
ਬ੍ਰੈਡ ਹੈ ਨਹੀਂ ਗੀ,
I will tell you after after camera turned off.
ਚੌਕ chocolate. ਇੱਥੇ ਸਾਰੇ ਆਪਣੇ ਪਰਿਵਾਰ ਆ, YouTube family ਹੈ, ਦੱਸ ਇਹਨਾਂ ਨੂੰ ਵੀ।
ਕਿਉਂ ਦੱਸਾਂ? ਮੇਰੀ ਮਰਜ਼ੀ,
YouTube family को भी बताना चाहिए ना हमको।
ਮੇਰੀ ਮਰਜ਼ੀ ਹੈ।
ਦਸ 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 ਦਸ।
It's my choice, okay?
ਤੂੰ ਇੱਕ ਹਫ਼ਤਾ ਮਿੱਠਾ ਨਹੀਂ ਨਾ ਖਾਧਾ, ਹੁਣ ਅੱਜ ਜੇ ਖਾਣ ਲੱਗੀ ਤਾਂ ਕੋਈ ਤੈਨੂੰ ਕੁਛ ਕਹੂਗਾ ਹੀ ਨਹੀਂ।
Okay, yeah. ਉੱਦਾਂ ਵੀ ਵਿਚਾਰਾ ਕਿਹੜਾ ਕੁਛ ਹੈਗਾ ਜਿਹੜਾ ਮੈਨੂੰ ਕੋਈ ਕਹਿ ਦੇਗਾ।
ਦੱਸ
ਨੋ।
ਕੀ ਖਾਣਾ? ਚੱਲ ਕੋਈ ਨਹੀਂ, ਜੇ ਮੈਨੂੰ ਪਤਾ ਲੱਗੂ ਕੈਮਰਾ ਬੰਦ ਕਰਨ ਤੋਂ ਬਾਅਦ ਅਗਲੇ ਵਲੋਗ 'ਚ ਮੈਂ ਰਿਵੀਲ ਕਰ ਦਾਂਗਾ ਕੀ ਖਾਧਾ ਇਹਨੇ।
ਉਹ ਯਾਰ, ਦੇਖਦੀ ਹਾਂ, ਮੈਂ ਕੁਛ ਬਾਹਰੋਂ ਆਰਡਰ ਕਰਾਂਗੀ ਸਵੇਰੇ ਸਵੇਰੇ।
ਅੱਛਾ, ਬਾਹਰੋਂ ਆਰਡਰ ਕਰੇਂਗੀ ਹੈਂ? ਹੁਣ ਸਵੇਰੇ ਚਾਰ ਵਜੇ ਕਿਹੜਾ ਖੁੱਲਿਆ?
ਸਭ ਓਪਨ ਹੋ ਜਾਂਦੇ ਨੇ।
ਮੈਨੂੰ ਲੱਗਦਾ ਤੂੰ ਮੰਗਵਾਏਂਗੀ ਕੜਾਈ ਪਨੀਰ ਅਤੇ ਬਟਰ ਨਾਨ।
ਹੂੰ ਓ ਮਾਈ ਗੋਡ, ਨਹੀਂ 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 ਨਹੀਂ।
ਬਟਰ ਨਾਨ
ਉਹ ਤੁਹਾਡਾ ਦਿਲ ਕਰ ਰਿਹਾ ਨਾ ਖਾਣ ਨੂੰ।
ਨਹੀਂ, ਮੈਂ ਤਾਂ ਪਨੀਰ ਤਾਂ ਉੱਥੇ ਖਾ ਹੀ ਆਇਆ।
ਬਸ ਮੈਂ ਕਾਹਤੇ ਖਾਊਂਗੀ ਜੇ ਮੈਂ ਵੀ ਤਾਂ
ਮੈਂ ਸਿਰਫ ਕੱਪ ਚਾਹ ਪੀਊਂਗਾ ਜਾਂ ਕੌਫੀ ਪੀਊਂਗਾ, ਬਸ, that's it.
ਮੈਂ ਵੀ ਤਾਂ ਤੁਹਾਡੇ ਨਾਲ ਹੀ ਖਾਧੀ ਆ। ਵੈਸੇ ਐਕਚੁਅਲੀ ਮੈਂ ਦੱਸਾਂ, ਮੇਰਾ ਦਿਲ ਨਹੀਂ ਕਰ ਰਿਹਾ ਕੁਛ ਖਾਣ ਨੂੰ, ਪਤਾ ਨਹੀਂ ਕਿਉਂ।
ਬੰਦ ਆ ਕੈਮਰਾ, ਬੋਲ।
ਮੇਰਾ ਦਿਲ ਹੈ ਤਾਂ ਮੈਂ ਮੂਰਖ ਹਾਂ, ਮੈਨੂੰ ਫਲੈਸ਼ ਲਾਈਟ ਨਹੀਂ ਦੀਦੀ।
ਮੂਰਖ ਮੂਰਖ ਹੂੰ ਮੈਂ, ਮੂਰਖ ਮੂਰਖ ਸਮਝੇ ਆਪਣੇ ਆਪ ਨੂੰ।
ਚਲੋ ਠੀਕ ਹੈ ਜੀ, bye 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 bye. ਖੁਸ਼ ਰਹੋ ਜੀ, ਹੱਸਦੇ ਰਹੋ ਜੀ।
ਨਟੰਕੀ ਨਾ ਕਰੋ ਜੀ।
ਕਰਦੇ।
ਕੀ ਖਾਵਾਂ ਮੈਂ?
ਚੀਟ ਡੇ ਹੋ ਗਿਆ ਤੇਰਾ ਸ਼ੁਰੂ?
ਗਾਰਲਿਕ ਬ੍ਰੈਡ ਮੰਗਾਏ। ਓ ਆ ਕੀ? ਇਹਦੇ ਬਾਕੀ ਕਿੱਧਰ ਗਏ?
ਕਿ ਅੱਧੀ ਅੱਧੀ ਹੈ?
ਅੱਧੀ ਆਈ ਹੈ ਯਾਰ, ਮੈਂ ਹੁਣੇ ਤਾਂ ਓਪਨ ਕੀਤੀ, ਮੈਂ ਤਾਂ ਖਾਧੀ ਵੀ ਨਹੀਂ ਇਹ। ਤੁਸੀਂ ਤਾਂ ਨਹੀਂ ਪ੍ਰੈਂਕ ਕਰ ਰਹੇ ਮੇਰੇ ਨਾਲ? ਤੁਸੀਂ ਥੱਲੇ ਲੈਣ ਗਏ।
ਮੈਨੂੰ ਤਾਂ ਵੈਸੇ ਨਹੀਂ ਪਸੰਦ ਇਹ।
ਤੇ ਮੈਂ ਹੁਣੇ ਹੀ ਓਪਨ ਕੀਤਾ ਇਹ।
ਹਾਂ, ਫਿਰ ਮੈਂ ਥੋੜ੍ਹਾ ਕੀਤਾ ਕੁਛ। ਚੀਟ ਡੇ ਖਰਾਬ ਹੋ ਗਿਆ, ਚੀਟ ਡੇ ਚੀਟਿੰਗ ਕਰ ਗਿਆ।
ਦੂਈ ਨਾ ਕਰੋ, ਬੰਦ ਕਰੋ ਯਾਰ ਇਹਨੂੰ।
ਕਿਵੇਂ ਦੀ ਆਈ ਹੈ? ਮੂਡ ਖਰਾਬ ਹੋ ਗਿਆ।
ਬੰਦ ਕਰ ਦਿਓ ਇਹਨੂੰ ਬਸ।